ਜੀ ਤੁਹਾਨੂੰ ਤਸਵੀਰ ਵਿਖਾਉਣ ਲੱਗੇ ਹਾਂ, ਦੇਖ ਸਕਦੇ ਹੋ ਕਿ ਜਿਹੜਾ ਇਹ ਇੱਧਰਲੇ ਦੂਜਾ ਪਾਸਾ ਹੈ, ਉਹ ਪਾਣੀ ਉੱਥੇ ਵਿੱਚ ਦੀ ਨਿਕਲ ਨਿਕਲ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਜਿਹੜਾ ਪਾਣੀ ਦਾ ਫਲੋ ਆ ਪੂਰਾ ਤੇਜ਼ ਹੈ।
ਜੋ ਪ੍ਰਸ਼ਾਸਨ ਹੈ ਉਹਦਾ ਆਪਣੇ ਏਸੀ ਦਫ਼ਤਰਾਂ ਵਿੱਚ ਬਹਿ ਕੇ ਤਨਖਾਹਾਂ ਲੈ ਕੇ ਮੁੜ ਜਾਂਦੇ ਨੇ, ਤੇ ਜੇ ਰਿਪੋਰਟ ਜ਼ੀਰੋ ਦੀ ਗਰਾਊਂਡ ਦੀ ਗੱਲ ਕੀਤੀ ਜਾਵੇ ਤਾਂ ਰਿਪੋਰਟ ਬਿਲਕੁਲ ਜ਼ੀਰੋ ਹੈ ਜੀ, ਬਿਲਕੁਲ ਫੇਲ ਹੈ ਇਹ ਪ੍ਰਸ਼ਾਸਨ। ਪਾਣੀ ਦਾ ਫਲੋ ਕਿੰਨਾ ਜ਼ਿਆਦਾ ਜ਼ਿਆਦਾ ਤੇਜ਼ ਚੱਲ ਰਿਹਾ ਹੈਗਾ, ਜਦੋਂ ਕਿ ਪਾਣੀ ਇੱਥੇ ਰੁਕਿਆ ਹੈ ਬੂਟਾ ਕਰਕੇ, ਤਾਂ ਵੀ ਪਾਣੀ ਦਾ ਜੋ ਫਲੋ ਪਰਲੇ ਪਾਸੇ ਆ ਬਹੁਤ ਤੇਜ਼ ਆ ਰਿਹਾ ਹੈਗਾ। ਉਹ ਪ੍ਰਸ਼ਾਸਨ ਦੇ ਦਾਅਵੇ ਹੁੰਦੇ ਨੇ ਕਿ ਸਾਡੇ ਵੱਲੋਂ ਸਫਾਈਆਂ ਕਰ ਲਈਆਂ ਡਰੇਨ ਦੀਆਂ।
ਪੰਜਾਬ ਦੇ ਵਿੱਚ ਮਾਨਸੂਨ ਨੇ ਦਸਤਕ ਦੇ ਦਿੱਤੀ ਹੈ, ਪੂਰੇ ਪੰਜਾਬ ਦੇ ਵਿੱਚ ਬਾਰਿਸ਼ ਜਿਹੜੀ ਹੋ ਰਹੀ ਹੈ ਤੇ ਦੂਜੇ ਪਾਸੇ ਜੇ ਪ੍ਰਸ਼ਾਸਨ ਦੀ ਗੱਲ ਕਰੀ ਜਾਵੇ, ਉਸ ਵੱਲੋਂ ਆਖਿਆ ਜਾਂਦਾ ਹੈ ਕਿ ਸਾਡੇ ਪੁਖਤਾ ਇੰਤਜ਼ਾਮ ਹਨ। ਅੱਜ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਪ੍ਰਸ਼ਾਸਨ ਦੇ ਜਿਹੜੇ ਪੁਖਤਾ ਇੰਤਜ਼ਾਮ ਦੇ ਵੱਡੇ ਵੱਡੇ ਦਾਅਵੇ ਕਰਦੇ ਆ, ਉਹਨਾਂ ਦੀ ਪੋਲ ਖੋਲ੍ਹਣ ਲੱਗੇ ਹਾਂ। ਦੇਖ ਸਕਦੇ ਹੋ ਇੱਕ ਪਾਸੇ ਬਰਸਾਤੀ ਨਾਲੇ ਦੇ ਅਸੀਂ ਘਾਬਦਾਂ ਕੋਲ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਵੱਡੇ ਜਿਹੜੇ ਬੂਟੇ ਹਨ ਹੋ ਚੁੱਕੇ ਹਨ। ਦੂਰ ਤੱਕ ਜਿੱਥੋਂ ਤੱਕ ਕੈਮਰਾ ਜਾ ਰਿਹਾ ਹੈ ਉੱਥੋਂ ਤੱਕ ਕਹਿ ਸਕਦੇ ਹਾਂ ਕਿ ਬਰਸਾਤੀ ਨਾਲੇ ਦੇ ਉੱਤੇ ਜਿਹੜੀ ਬੂਟੇ ਨੇ, ਦਰਖਤ ਨੇ, ਉਹ ਹੋ ਚੁੱਕੇ ਹਨ। ਤੇ ਦੂਜੇ ਪਾਸੇ ਜੀ ਤੁਹਾਨੂੰ ਤਸਵੀਰ ਵਿਖਾਉਣ ਲੱਗੇ ਹਾਂ, ਦੇਖ ਸਕਦੇ ਹੋ ਕਿ ਜਿਹੜਾ ਇਹ ਇੱਧਰਲੇ ਦੂਜਾ ਪਾਸਾ ਹੈ, ਉਹ ਪਾਣੀ ਉੱਥੇ ਵਿੱਚ ਦੀ ਨਿਕਲ ਨਿਕਲ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਜਿਹੜਾ ਪਾਣੀ ਦਾ ਫਲੋ ਆ ਪੂਰਾ ਤੇਜ਼ ਹੈ। ਤੇ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਆਖਿਆ ਜਾ ਰਿਹਾ ਕਿ ਸੀਵਰੇਜ ਬੋਰਡ ਦੇ ਜੇ ਸੀਵਰੇਜ ਦੀਆਂ ਸਫਾਈਆਂ ਸਾਡੇ ਵੱਲੋਂ ਮੁਕੰਮਲ ਹੋ ਚੁੱਕੀਆਂ ਨੇ, ਬਰਸਾਤ ਦਾ ਜਿਹੜਾ ਪਾਣੀ ਹੈ ਉਹ ਹੁਣ ਸ਼ਹਿਰਾਂ ਦੇ ਵਿੱਚ ਨਹੀਂ ਖੜ੍ਹੇਗਾ। ਪਰ ਜੇ ਦੂਜੇ ਪਾਸੇ ਤੁਹਾਨੂੰ ਵਿਖਾ ਰਹੇ ਹਾਂ ਜਿਹੜੀ ਤਸਵੀਰ, ਉਹ ਤਸਵੀਰ ਆਪਣੇ ਆਪ ਦੇ ਵਿੱਚ ਬੋਲਦੀ ਹੈ ਕਿ ਜਿਹੜੇ ਪ੍ਰਸ਼ਾਸਨ ਦੇ ਪ੍ਰਬੰਧ ਹਨ ਕਿਸ ਤਰ੍ਹਾਂ ਦੇ ਪ੍ਰਬੰਧ ਹਨ। ਲਈ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਤਾਂ ਪ੍ਰਸ਼ਾਸਨ ਦੇ ਵੱਡੇ ਵੱਡੇ ਦਾਅਵੇ ਨੇ ਕਿਉਂਕਿ ਮਾਨਸੂਨ ਆ ਚੁੱਕੀ ਹੈ, ਕਿਉਂਕਿ ਭਾਵੇਂ ਆਪਾਂ ਕਿਸੇ ਆ ਬਰਸਾਤੀ ਨਾਲੇ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਿ ਸਫਾਈਆਂ ਨੇ, ਪਰ ਜਿਹੜੀ ਗਰਾਊਂਡ ਜ਼ੀਰੋ ਦੀ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਕੁਛ ਹੋਰ ਹੀ।
ਪ੍ਰਸ਼ਾਸਨ ਦੇ ਦਾਅਵੇ ਤਾਂ ਵੱਡੇ ਵੱਡੇ ਹੁੰਦੇ ਨੇ ਜਦੋਂ ਹਨੇਰੀ ਝੱਖੜ ਆਉਂਦੇ ਨੇ, ਜਦੋਂ ਮੀਂਹ ਦਾ ਹੁਣ ਬਰਸਾਤੀ ਟਾਈਮ ਚੱਲ ਰਿਹਾ ਹੈ, ਬਰਸਾਤਾਂ ਵੀ ਪੈ ਰਹੀਆਂ ਨੇ, ਕੁਛ ਸਮਾਂ ਕੁਛ ਦੇਰ ਪਹਿਲਾਂ ਬਰਸਾਤ ਪੈ ਕੇ ਹਟੀ ਹੈ, ਤਾਂ ਵੀ ਤੁਸੀਂ ਦੇਖੋ ਕਿ ਪਾਣੀ ਦਾ ਫਲੋ ਕਿੰਨਾ ਜ਼ਿਆਦਾ ਜ਼ਿਆਦਾ ਤੇਜ਼ ਚੱਲ ਰਿਹਾ ਹੈਗਾ, ਜਦੋਂ ਕਿ ਪਾਣੀ ਇੱਥੇ ਰੁਕਿਆ ਹੈ ਬੂਟਾ ਕਰਕੇ, ਤਾਂ ਵੀ ਪਾਣੀ ਦਾ ਜੋ ਫਲੋ ਪਰਲੇ ਪਾਸੇ ਆ ਬਹੁਤ ਤੇਜ਼ ਆ ਰਿਹਾ ਹੈਗਾ। ਉਹ ਪ੍ਰਸ਼ਾਸਨ ਦੇ ਦਾਅਵੇ ਹੁੰਦੇ ਨੇ ਕਿ ਸਾਡੇ ਵੱਲੋਂ ਸਫਾਈਆਂ ਕਰ ਲਈਆਂ ਡਰੇਨ ਦੀਆਂ, ਤਾਂ ਉਹਨਾਂ ਦੀ ਜੋ ਨਾਕਾਮੀਆਂ ਨੇ ਉਹਨਾਂ ਦਾ ਖਮਿਆਜਾ ਕਿਤੇ ਨਾ ਕਿਤੇ ਆਮ ਜਨਤਾ ਨੂੰ, ਜੋ ਨਾਲ ਪਿੰਡ ਵਾਸੀਆਂ ਨੂੰ, ਉਹਨਾਂ ਨੂੰ ਤੇ ਕਿਸਾਨਾਂ ਨੂੰ ਭੁਗਤਣਾ ਪੈਂਦਾ ਗਾ। ਹੁਣ ਇਹ ਦੇਖੋ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਿੱਡੀ ਵੱਡੀ ਲਾਪਰਵਾਹੀ ਹੈ। ਪਿੰਡ ਘਾਬਦਾਂ ਗਾ ਸਾਡਾ ਇਹ, ਬਿਲਕੁਲ ਬਿਲਕੁਲ ਸਫਾਈ ਨਹੀਂ, ਕਿੱਡੇ ਕਿੱਡੇ ਬੂਟੇ ਇੱਥੇ ਹੋਏ ਪਏ ਨੇ। ਜਦੋਂ ਮਰਜ਼ੀ ਜੇ ਮਾੜਾ ਮੋਟਾ ਹੋਰ ਮੀਂਹ ਪੈ ਜੇ, ਹੁਣ ਆਪਾਂ ਦੇਖ ਰਹੇ ਹਾਂ ਕਿ ਦੂਜੇ ਸਟੇਟਾਂ ਵਿੱਚ ਕਿੰਨੀਆਂ ਮੀਂਹ ਹਨੇਰੀ ਆ ਰਹੀ ਆ, ਝੱਖੜ ਚੱਲ ਰਹੇ ਨੇ, ਪਿੰਡਾਂ ਦੇ ਪਿੰਡ ਡੁੱਬੇ ਪਏ ਨੇ। ਤਾਂ ਉਹੀ ਹਾਲਾਤ ਨੇ ਜੋ ਅੱਜ ਸੰਗਰੂਰ ਸ਼ਹਿਰ ਦੇ ਬਣੇ ਹੋਏ ਨੇ, ਕਿਉਂਕਿ ਸਫਾਈ ਤਾਂ ਹੈ ਨਹੀਂ ਕਿਸੇ ਪਾਸੇ। ਜੇ ਕਿਤੇ ਰੌਲਾ ਪੈਂਦਾ, ਉੱਥੇ ਮਾੜੀ ਮੋਟੀ ਸਫਾਈ ਕਰਵਾ ਦਿੰਦੇ ਨੇ, ਪਰ ਪ੍ਰੋਪਰ ਸਫਾਈ ਤਾਂ ਕਿਸੇ ਵੀ ਡਰੇਨ ਦੀ ਨਹੀਂ ਹੋ ਰਹੀ ਸਰਕਾਰ ਵੱਲੋਂ। ਜੋ ਪ੍ਰਸ਼ਾਸਨ ਹੈ ਉਹਦਾ ਆਪਣੇ ਏਸੀ ਦਫ਼ਤਰਾਂ ਵਿੱਚ ਬਹਿ ਕੇ ਤਨਖਾਹਾਂ ਲੈ ਕੇ ਮੁੜ ਜਾਂਦੇ ਨੇ। ਤੇ ਜੇ ਰਿਪੋਰਟ ਜ਼ੀਰੋ ਦੀ ਗਰਾਊਂਡ ਦੀ ਆਪਾਂ ਗੱਲ ਕੀਤੀ ਜਾਵੇ ਤਾਂ ਰਿਪੋਰਟ ਬਿਲਕੁਲ ਜ਼ੀਰੋ ਹੈ ਜੀ, ਬਿਲਕੁਲ ਫੇਲ ਹੈ ਇਸ ਪ੍ਰਸ਼ਾਸਨ।
ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ 'ਚ ਤਾਂ ਕਹਿੰਦੇ ਨੇ ਕਿ ਸਾਨੇ ਸੀਵਰੇਜ ਸਾਫ਼ ਕਰਤੇ, ਆਹ ਕਰਤੇ, ਪਰ ਜਿਹੜਾ ਮੇਨ ਚੀਜ਼ ਹੈ ਜਿੱਥੋਂ ਪਾਣੀ ਲੰਘਣਾ, ਉਹ ਤਾਂ ਬੁਰਾ ਹਾਲ ਆ।
ਸ਼ਹਿਰ ਵੀ ਕੋਈ ਸਾਫ਼ ਨਹੀਂ ਕੀਤੇ। ਸੰਗਰੂਰ ਸ਼ਹਿਰ ਦੇ ਵਿੱਚ ਜਿਹੜੀ ਡਰੇਨ ਹੈਗੀ, ਉਹਦੀ ਕੋਈ ਸਫਾਈ ਨਹੀਂ ਪ੍ਰੋਪਰ ਨਹੀਂ ਹੋਈ ਹੋਈ, ਕਿਉਂਕਿ ਉਹਦੇ ਵਿੱਚ ਹੀ ਸੀਵਰੇਜ ਦਾ ਪਾਣੀ ਜਾ ਰਿਹਾ, ਉਹੀ ਪਾਣੀ ਉਹਦੇ ਵਿੱਚ ਡਰੇਨ ਦਾ ਪਾਣੀ ਜਾ ਰਿਹਾ, ਉਹੀ ਪਾਣੀ ਲੋਕਾਂ ਦੇ ਸੀਵਰੇਜ ਦੇ ਘਰਾਂ ਬੈਕ ਹੋ ਕੇ ਵਾਪਸ ਆ ਜਾਂਦਾ, ਪੂਰਾ ਸ਼ਹਿਰ ਸੰਗਰੂਰ ਡੁੱਬ ਜਾਂਦਾ ਗਾ। ਉਹੀ ਹਾਲਾਤ ਨੇ ਜੋ ਅੱਜ ਇਸ ਪਿੰਡ ਦੇ ਜੋ ਇਹ ਡਰੇਨ ਹੈ ਇੱਥੇ ਬਣੇ ਹੋਏ ਨੇ ਤੇ ਬਿਲਕੁਲ ਹੀ ਨਾਲ ਹੀ ਵੱਟਾਂ ਦੇ ਨਾਲ ਹੀ ਪਾਣੀ ਬਿਲਕੁਲ ਨਾਲ ਹੀ ਹੈਗਾ। ਜੇ ਕਿਤੇ ਮੀਂਹ ਹੋਰ ਪੈ ਗਿਆ ਵਧੀਆ, ਤਾਂ ਮੈਨੂੰ ਲੱਗਦਾ ਨਹੀਂਗਾ ਕਿ ਇਸ ਪਿੰਡ ਨੂੰ ਖਾਸ ਕਰ ਕੋਈ ਡੁੱਬਣ ਤੋਂ ਬਚਾ ਸਕੂਗਾ। ਬਿਲਕੁਲ ਜ਼ੀਰੋ ਜੀ।
ਇਹ ਸਨ ਸਾਡੇ ਨਾਲ ਪਿੰਡ ਵਾਸੀ, ਜਿਨ੍ਹਾਂ ਦਾ ਆਖਣਾ ਹੈ ਕਿ ਜੇ ਇੱਥੇ ਪ੍ਰਸ਼ਾਸਨ ਦੀ ਗੱਲ ਕਰੀ ਜਾਵੇ ਤਾਂ ਪ੍ਰਸ਼ਾਸਨ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਮਾੜੇ ਹਨ। ਇਸ ਸੰਬੰਧ ਦੇ ਵਿੱਚ ਜਦੋਂ ਡਰੇਨ ਅਫਸਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਆਖਣਾ ਸੀਗਾ ਕਿ ਹਜੇ ਸਾਡੇ ਕੋਲੇ ਫੰਡਿੰਗ ਦੀ ਪ੍ਰੋਬਲਮ ਹੈ, 10 ਕੁ ਦਿਨਾਂ ਤੱਕ ਪੰਜਾਬ ਸਰਕਾਰ ਵੱਲੋਂ ਸਾਡੇ ਕੋਲੇ ਫੰਡ ਆ ਜਾਵੇਗਾ, ਉਸ ਤੋਂ ਬਾਅਦ ਜਿਹੜਾ ਸਾਫ਼ ਸਫਾਈ ਵਾਲਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਜਾਵੇਗਾ। ਤੇ ਤੁਹਾਨੂੰ ਇੱਕ ਵਾਰ ਫੇਰ ਅਸੀਂ ਦਿਖਾਉਣ ਲੱਗੇ ਹਾਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਘਾਬਦਾਂ ਦੇ ਇਹ ਡਰੇਨ ਦੀਆਂ ਤਸਵੀਰਾਂ ਹਨ। ਦੇਖ ਸਕਦੇ ਹੋ ਕਿ ਜਿਹੜਾ ਬਰਸਾਤੀ ਨਾਲਾ ਹੈ ਓਵਰਫਲੋ ਹੋਣ ਦੀ ਤਾਦਾਦ ਤੇ ਹੈ। ਸਪੀਡ ਦੀ ਗੱਲ ਕਰੀ ਜਾਵੇ ਤਾਂ ਪੂਰਾ ਤੇਜ਼ ਪਾਣੀ ਜਿਹੜਾ ਹੋ ਚੁੱਕਿਆ ਹੈ। ਤੇ ਦੂਜੇ ਪਾਸੇ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਵੱਡੇ ਜਿਹੜੇ ਇੱਥੋਂ ਦੇ ਬੂਟੇ ਹੋਏ ਖੜੇ ਹਨ, ਕਿਤੇ ਨਾ ਕਿਤੇ ਖਤਰੇ ਦੀ ਇਹ ਦਸਤਕ ਦੇ ਰਹੇ ਹਨ, ਕਿਉਂਕਿ ਹਜੇ ਲੋਕਾਂ ਨੂੰ ਘੱਗਰ ਦਾ ਜ਼ਿਆਦਾ ਡਰ ਰਹਿੰਦਾ ਹੈ, ਕਿਉਂਕਿ ਅਕਸਰ ਹਰ ਸਾਲ ਜਿਹੜਾ ਘੱਗਰ ਤੋਂ ਨੱਕਾ ਟੁੱਟਣ ਕਰਕੇ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਖਰਾਬ ਹੋ ਜਾਂਦੀ ਹੈ। ਪਰ ਅੱਜ ਦੂਜੇ ਪਾਸੇ ਜੇ ਸੰਗਰੂਰ ਦੀ ਗੱਲ ਕਰੀ ਜਾਵੇ ਤਾਂ ਸੰਗਰੂਰ ਦੇ ਵਿੱਚ ਜਿਹੜਾ ਘਾਬਦਾਂ ਦਾ ਡਰੇਨ, ਆਪਾਂ ਬਰਸਾਤੀ ਨਾਲਾ ਕਹਿ ਸਕਦੇ ਹਾਂ, ਉਹ ਵੀ ਕਿਤੇ ਨਾ ਕਿਤੇ ਖਤਰੇ ਦੀ ਨਿਸ਼ਾਨੀ ਤੇ ਚੜ੍ਹਿਆ ਹੋਇਆ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।